ਜਦੋਂ ਆਪਾਂ ਨਾ ਇੱਕ ਗੱਲ ਇਹ ਮਹਿਸੂਸ ਕਰਦੇ ਹਾਂ ਵੀ ਗੁਰਬਾਣੀ ਨੂੰ ਸਿਰਫ ਮੱਥਾ ਟੇਕਣ ਤੱਕ ਹੀ ਸੀਮਤ ਰੱਖਿਆ ਗਿਆ, ਵੀ ਇੱਕ ਆਮ ਬੰਦਾ, ਪਹਿਲਾਂ ਤਾਂ ਚਲੋ ਡਿਜੀਟਲ ਯੁੱਗ ਤਾਂ ਹੁਣ ਆਇਆ ਜੀ, ਹੁਣ ਤਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਫੋਨ ਦੇ ਵਿੱਚ ਵੀ ਪੜ੍ਹ ਸਕਦੇ ਹਾਂ। ਹੁਣ ਇਹ ਵੀ ਵਿਸ਼ਾ ਚੱਲ ਪਊਗਾ ਵੀ ਇਹ ਚੀਜ਼ ਸਹੀ ਹੈ ਜਾਂ ਗਲਤ ਆ, ਆਪਾਂ ਉਹਦੇ ਵਿੱਚ ਪੈਣਾ ਨਹੀਂ ਚਾਹੁੰਦੇ। ਮਤਲਬ ਬੰਦੇ ਲੋਕ ਡਰਦੇ ਸੀ ਵੀ ਆਪਾਂ ਰੁਮਾਲਾ ਸਾਹਿਬ ਚੱਕ ਕੇ ਵੀ ਪੜ੍ਹਾਂਗੇ ਤਾਂ ਵੀ ਸ਼ਾਇਦ ਕਿੱਡਾ ਪਾਪ ਹੋ ਜਾਊਗਾ ਸਾਡੇ ਕੋਲੋਂ, ਹਨਾ, ਵੀ ਇੱਦਾਂ ਦਾ ਲੋਕ ਅੱਜ ਵੀ ਸ਼ਾਇਦ ਪਿੰਡਾਂ ਵਿੱਚ ਲੋਕਾਂ ਦੇ ਅੰਦਰ ਇਹ ਡਰ ਹੋਵੇ। ਕਿਤੇ ਜੇ ਮੈਨੂੰ ਲੱਗਦਾ ਵੀ ਕੋਈ ਹੱਥ ਫੜ ਕੇ ਉਹਨਾਂ ਨੂੰ ਕਹਿੰਦਾ ਵੀ ਨਹੀਂ, ਤੂੰ ਆ, ਤੂੰ ਪੜ੍ਹ, ਬੈਠ, ਪੜ੍ਹ, ਵੀ ਇਹਦੇ ਵਿੱਚ ਗੁਰੂ ਸਾਹਿਬਾਨਾਂ ਨੇ ਲਿਖਿਆ ਕੀ ਆ, ਮੈਨੂੰ ਲੱਗਦਾ ਸ਼ਾਇਦ ਅੱਜ ਦੁਨੀਆ ਹੋਰ ਸੂਝਵਾਨ ਹੁੰਦੀ, ਸਿੱਖ ਧਰਮ ਹੋਰ ਵੀ ਵੱਡਾ ਹੁੰਦਾ ਤੇ ਦੁਨੀਆ ਤੇ ਚੰਗੇ ਇਨਸਾਨ ਹੋਰ ਵੀ ਹੁੰਦੇ।
ਬਿਲਕੁਲ, ਬਿਲਕੁਲ। ਦੇਖੋ, ਜੇ ਡੇਰਾਵਾਦ ਵਧਿਆ, ਜੇ ਸਿਉਂਕ ਲੱਗੀ ਹੈ ਸਿੱਖੀਜ਼ਮ ਦੇ ਵਿੱਚ, ਇਸੇ ਗੱਲ ਕਰਕੇ ਲੱਗੀ ਹੈ। ਅੱਜ ਪੰਜਾਬ 'ਚ ਜੇ 12,500 ਪਿੰਡ ਹੈ ਤਾਂ 17-18 ਹਜ਼ਾਰ ਡੇਰੇ ਨੇ ਪੰਜਾਬ 'ਚ। ਇਹ ਡੇਰੇਵਾਦ ਨੇ ਜਿੰਨਾ ਸਿੱਖੀ ਦਾ ਘਾਣ ਕੀਤਾ, ਓਨਾ ਕਿਸੇ ਨੇ ਕੁਝ ਕੀਤਾ ਹੈਗਾ? ਉਹਨਾਂ ਨੇ ਇਹ ਕਹਿ ਤਾ ਕਿ ਨਾ, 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 ਤੁਸੀਂ ਰੁਮਾਲੇ ਨੂੰ ਹੱਥ ਨਹੀਂ ਲਾਣਾ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਪੜ੍ਹਨਾ, ਇਹ ਸੁੱਚਮਤਾ ਦੀ ਗੱਲ ਹੈ, ਇਹ ਤੁਸੀਂ ਭਿੱਟ ਜਾਓਗੇ, ਤੁਸੀਂ ਸੁੱਚਮਤਾ ਨਹੀਂ, ਤੁਹਾਨੂੰ ਸੰਥਿਆ ਨਹੀਂ ਕੀਤੀ, ਤੁਹਾਨੂੰ ਸਮਝ ਨਹੀਂ, ਤੁਸੀਂ ਗੁਰਬਾਣੀ ਨੂੰ, ਤੁਸੀਂ ਕਰਕੇ ਆਏ ਹੋ, ਤੁਸੀਂ ਕਿੱਥੋਂ ਸੰਥਿਆ ਲਈ?
ਹੱਥ ਨਹੀਂ ਲਾ ਸਕਦੇ।
ਤੁਸੀਂ ਸੰਥਿਆ ਦੇਣੀ ਸੀ, ਤੁਸੀਂ ਗਿਆਨ ਨੂੰ ਵੰਡਣਾ ਸੀ, ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਰੁਮਾਲਿਆਂ ਦੇ ਵਿੱਚ ਲੁਕੋ ਕੇ ਰੱਖ ਲਿਆ। ਕੇਵਲ ਆਮ ਸ਼ਰਧਾਲੂ ਵਾਸਤੇ ਤੁਸੀਂ ਮੱਥਾ ਟੇਕਣ ਤੱਕ ਸੀਮਿਤ ਕਰ ਲਿਆ ਕਿ ਆਓ ਮੱਥਾ ਟੇਕੋ, ਸਾਨੂੰ ਚੜ੍ਹਾਵਾ ਚੜ੍ਹਾਓ, ਪੈਸੇ ਦੇਵੋ, ਪਰਚੀ ਕਟਾਓ ਤੇ ਆ ਕੇ ਸਾਨੂੰ ਪੈਸੇ ਦੇ ਕੇ ਆਪਣਾ ਜਾਓ। ਪੈਸੇ ਅਸੀਂ ਇਕੱਠੇ ਕਰੀਏ, ਗੱਡੀਆਂ ਅਸੀਂ ਰੱਖੀਏ, ਮਹਿੰਗੇ ਮਹਿੰਗੇ ਅਸੀਂ ਘਰ ਪਾਈਏ, ਕੋਠੀਆਂ ਪਾਈਏ, ਸਾਡੇ ਕੋਲ ਆ ਕੇ ਮੁੜ ਕੇ ਆ ਕੇ ਸਾਡੇ ਕਮਰੇ 'ਚ ਆ ਕੇ ਸਾਨੂੰ ਮੱਥੇ ਰਗੜੋ ਆ ਕੇ, ਬੀਬੀਆਂ ਆ ਕੇ ਸਾਨੂੰ ਮੱਥੇ ਟੇਕਣ ਜੀ ਆ ਕੇ। ਅਸੀਂ ਵਿਹਲੜੇ ਸਾਧ ਇਕੱਠੇ ਹੋ ਕੇ, ਅਸੀਂ ਸਾਧ ਲਾਣਾ ਇਕੱਠੇ ਹੋ ਕੇ, ਅਸੀਂ ਐਸਾ ਸਿਉਂਕ ਦੇ ਤੌਰ ਤੇ ਸਾਨੂੰ ਪੈ ਗਈ ਹੋਈ ਹੈ ਸਿੱਖੀ ਨੂੰ। ਇਹ ਉਹਨਾਂ ਨੇ ਜਿਹੜੇ ਵਿਹਲੜ ਸਾਧਾਂ ਨੇ ਆ ਕੇ ਇਹ ਚਲਾਇਆ, ਸਿੱਖੀ ਦਾ ਘਾਣ ਕੀਤਾ ਆ ਕੇ ਉਹਨਾਂ ਨੇ। ਜਦ ਕਿ ਹੋਣਾ ਇਹ ਚਾਹੀਦਾ ਸੀ ਕਿ ਹਰ ਇਨਸਾਨ, ਹਰ ਗੁਰਸਿੱਖ, ਹਰ ਬੱਚਾ ਜਦੋਂ ਉਹਨੂੰ ਗੁਰਮੁਖੀ ਦੀ ਸਮਝ ਆ ਜਾਂਦੀ ਹੈ, ਜਦੋਂ ਉਹ ਗੁਰਮਤਿ ਨੂੰ ਸਮਝਣ ਲੱਗੇ, ਉਹ ਆ ਕੇ ਉਹਦੀ ਸੰਥਿਆ ਹੁੰਦੀ ਗੁਰਦੁਆਰਿਆਂ ਵਿੱਚ। ਗੁਰਦੁਆਰੇ ਆਪਾਂ ਹੁਣ ਕਹਿਣ ਲੱਗੇ ਹਾਂ, ਗੁਰੂ ਘਰ ਹੁਣ ਕਹਿਣ ਲੱਗੇ ਹਾਂ, ਪਹਿਲਾਂ ਗੁਰੂ ਘਰ ਨੂੰ ਧਰਮਸ਼ਾਲਾ ਕਿਹਾ ਜਾਂਦਾ ਸੀ। ਜੀ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਸੀ ਕਿ ਜੇ ਤੁਸੀਂ ਗੁਰੂ ਘਰ ਖੋਲ੍ਹਣਾ ਹੈ ਤਾਂ ਨਾਲ ਇੱਕ ਸਕੂਲ ਜ਼ਰੂਰ ਖੋਲ੍ਹਣੀ ਪੈਣੀ ਹੈ। ਜੀ। ਸਕੂਲ ਖੋਲ੍ਹਣਾ ਪੈਣਾ ਹੈ। ਜੇ ਤੁਸੀਂ ਮਸਜਿਦ ਖੋਲ੍ਹਣੀ ਹੈ ਤਾਂ ਨਾਲ ਤੁਹਾਨੂੰ ਮਦਰਸਾ ਖੋਲ੍ਹਣਾ ਪੈਣਾ ਹੈ। ਜੇ ਤੁਸੀਂ ਮੰਦਿਰ ਉੱਥੇ ਬਣਾਉਣਾ ਹੈ ਤਾਂ ਨਾਲ ਤੁਹਾਨੂੰ ਇੱਕ ਪਾਠਸ਼ਾਲਾ ਖੋਲ੍ਹਣੀ ਪੈਣੀ ਹੈ। ਗੁਰੂ ਘਰ ਨੂੰ ਧਰਮਸ਼ਾਲਾ ਕਿਹਾ ਜਾਂਦਾ ਸੀ। ਕਦੇ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹ ਕੇ ਵੇਖਿਓ, ਧਰਮਸ਼ਾਲ ਕਿਹਾ ਜਾਂਦਾ ਸੀ। ਤੇ ਇਹ ਗੁਰੂ ਘਰ ਇੱਕ ਸਿੱਖਣ ਦਾ ਜ਼ਰੀਆ ਸੀ। ਗੁਰੂ ਘਰ ਇਹ ਨਹੀਂ ਸੀ ਜਾਓ ਤੇ ਮੱਥਾ ਟੇਕ ਕੇ ਆ ਜਾਓ, ਆਪਣਾ ਪ੍ਰਸ਼ਾਦ ਲੈ ਕੇ, ਠੀਕ ਹੈ ਜੀ, ਪੈਸਾ ਦੇ ਕੇ ਉੱਥੇ। ਗੁਰੂ ਘਰ ਤਾਂ ਸਿੱਖਣ ਦਾ ਜ਼ਰੀਆ ਸੀ, ਜਿੱਥੋਂ ਨਿਮਾਣੇ ਨੂੰ ਮਾਣ ਮਿਲੇ, ਨਿਓਟੇ ਨੂੰ ਓਟ ਮਿਲੇ, ਜਿੱਥੋਂ ਬੇਘਰੇ ਨੂੰ, ਜਿੱਥੋਂ ਜਿਹਦੇ ਕੋਲ ਕੱਪੜਾ ਨਹੀਂ ਉਹਨੂੰ ਕੱਪੜਾ ਮਿਲੇ, ਜਿਹੜਾ ਭੁੱਖਾ ਹੈ ਉਹਨੂੰ ਲੰਗਰ ਮਿਲੇ, ਜਿਹੜਾ ਬੇਆਸਰਾ ਹੈ, ਨਿਆਸਰਾ, ਜਿਹਨੂੰ ਨਹੀਂ ਕੋਈ ਸੌਣ ਦੀ ਜਗ੍ਹਾ, ਉਹਨੂੰ ਉੱਥੇ ਉਹ ਮਿਲੇ, ਜਿਹੜਾ ਗਰੀਬ ਗੁਰਬਾ ਉਹਦੀ ਬਾਂਹ ਫੜੀ ਜਾਵੇ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸੀ, ਉੱਥੋਂ ਸਿੱਖਣਾ ਸੀ ਗੁਰੂ ਗ੍ਰੰਥ ਸਾਹਿਬ ਨੂੰ।
ਗੋਲਕ, ਬਿਲਕੁਲ।
ਮੈਂ ਪਹਿਲਾਂ ਦੱਸਿਆ ਕਿ ਜਿਵੇਂ ਗੁਰੂ ਸਾਹਿਬ ਦੇ ਹੁੰਦਾ ਕਿ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਉ ਮੇਰੇ ਮਨ ਭਇਆ ਨਿਧਾਨਾ।
ਜੀ।
ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਪਲਕਾਂ ਉਤਾਰ ਕੇ, ਰੁਮਾਲਾ ਉਤਾਰ ਕੇ ਉਹਦਾ ਖਜ਼ਾਨੇ ਦੇ ਦਰਸ਼ਨ ਕਰਨੇ ਸੀ, ਉਹਦੇ ਵਿੱਚੋਂ ਬਾਣੀ ਨੂੰ ਪੜ੍ਹਨਾ ਸੀ, ਗੁਰਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਸੀ। ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ 1430 ਪੰਨੇ, ਇੱਕ ਇੱਕ ਅੰਗ, ਇੱਕ ਇੱਕ ਤੁਕ, ਇੱਕ ਇੱਕ ਸ਼ਬਦ, ਉਹ ਸਾਡਾ ਜ਼ਿੰਦਗੀ ਦਾ ਚਾਨਣ ਮੁਨਾਰਾ ਹੈ। ਉਹਨੂੰ ਆਪ ਪੜ੍ਹਿਆ ਜਾਣਾ, ਪੜ੍ਹ ਕੇ ਵਿਚਾਰੋ, ਵਿਚਾਰ ਕੇ ਆਪਣੀ ਜ਼ਿੰਦਗੀ 'ਚ ਲਾਗੂ ਕਰੋ। ਆ ਜਿੰਨੇ ਜਿਹੜੇ ਬਣੇ ਬੈਠੇ ਸੀ ਉੱਪਰ ਸੋ ਕਾਲਡ, ਮੈਂ ਕਹਿੰਦਾ ਜਿਹੜੇ ਘੜੰਮ ਚੌਧਰੀ ਜਾਂ ਜਿਹੜੇ ਕਹਿੰਦੇ ਬਾਬੇ ਕਹਿੰਦੇ, ਇਹ ਕਹਿੰਦੇ ਨਾ ਨਾ, ਉਹਨਾਂ ਨੇ ਆਮ ਸਿੱਖ ਨੂੰ ਗੁਰਦੁਆਰੇ ਤੋਂ, ਗੁਰੂ ਘਰ ਤੋਂ, ਧੰਨ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਕਰਕੇ ਸਿੱਖੀ ਤੋਂ ਦੂਰ ਕਰਤਾ, ਆਪਣੀਆਂ ਦੁਕਾਨਦਾਰੀਆਂ ਚਲਾਉਣ ਕਰਕੇ, ਕੇਵਲ ਆਪਣੀ ਦੁਕਾਨਦਾਰੀ ਚਲਾਈ ਹੈ। ਜਦ ਕਿ ਚਾਹੀਦਾ ਇਹ ਸੀ ਹਰ ਗੁਰਸਿੱਖ ਗੁਰਬਾਣੀ ਨੂੰ ਪੜ੍ਹ ਸਕਦਾ, ਗੁਰਬਾਣੀ ਨੂੰ ਵਿਚਾਰ ਕਰ ਸਕਦਾ, ਗੁਰਬਾਣੀ ਨੂੰ ਸਮਝ ਸਕਦਾ ਤੇ ਆਪਣੇ ਜੀਵਨ ਤੇ ਲਾਗੂ ਕਰ ਸਕਦਾ।
ਬਹੁਤ ਸਾਰੇ ਲੋਕ ਹੋਣਗੇ ਆਪਾਂ ਨੂੰ ਮਿਲ ਜਾਣਗੇ ਸਮਾਜ ਦੇ ਵਿੱਚ ਜਿਨ੍ਹਾਂ ਨੂੰ 20 20 25 25 ਸਾਲ ਹੋ ਗਏ, ਇਸ ਤੋਂ ਵੱਧ ਵੀ ਹੋ ਗਏ, ਜਿਹੜੇ ਰੋਜ਼ ਜਪਜੀ ਸਾਹਿਬ ਦਾ ਪਾਠ ਕਰਦੇ ਆ, ਰਹਿਰਾਸ ਸਾਹਿਬ ਦਾ ਪਾਠ ਕਰਦੇ ਆ, ਬਟ ਉਹਨਾਂ ਨੂੰ ਉਹਨਾਂ ਦੇ ਅਰਥ ਨਹੀਂ ਪਤਾ, ਉਹਨਾਂ ਨੂੰ ਮਤਲਬ ਨਹੀਂ ਪਤਾ ਵੀ ਗੁਰਬਾਣੀ ਕਹਿਣਾ ਕੀ ਚਾਹੁੰਦੀ ਆ। ਹਾਂ, ਕਈ ਵਾਰੀ ਅਵਸਥਾ ਬਣ ਜਾਂਦੀ ਕਿਸੇ ਇਨਸਾਨ ਦੀ ਕਿ ਪ੍ਰਮਾਤਮਾ ਤੋਂ ਕਿਰਪਾ ਕਰ ਜਾਂਦਾ, ਉਹਨੂੰ ਸਮਝ ਆਉਣ ਲੱਗ ਪੈਂਦੀ ਆ ਆਲੇ ਦੁਆਲੇ ਤੋਂ ਸਮਝ ਕੇ, ਜਦੋਂ ਰੋਜ਼ ਆਪਾਂ ਪਾਠ ਕਰਦੇ ਆ ਜਾਂ ਕੁਝ ਕਰਦੇ ਆ। ਬਟ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਆਪਾਂ ਸਿਰਫ ਇਸ ਚੀਜ਼ ਦੇ ਵਿੱਚ ਗਲਤ ਹੋ ਗਏ ਵੀ ਆਪਾਂ ਸਿਰਫ ਰੋਜ਼ ਗੁਟਕਾ ਸਾਹਿਬ ਲੈ ਕੇ ਬੈਠ ਗਏ, ਆਪਾਂ ਪਾਠ ਕਰ ਲਿਆ ਤੇ ਆਪਾਂ ਗੁਟਕਾ ਸਾਹਿਬ ਰੱਖ ਦਿੱਤਾ। ਜੇ ਕਿਤੇ ਆਪਾਂ ਵਿਚਾਰਨ ਬੈਠ ਜਾਂਦੇ ਵੀ ਰੋਜ਼ ਦਾ ਇੱਕ ਸ਼ਬਦ ਵੀ ਵਿਚਾਰਦੇ ਹਨਾ, ਰੋਜ਼ ਦਾ ਇੱਕ ਸ਼ਬਦ ਵੀ ਵਿਚਾਰਦੇ, ਮੈਨੂੰ ਲੱਗਦਾ ਸਾਲ ਦੋ ਸਾਲ ਦੇ ਵਿੱਚ ਆਪਾਂ ਜਪਜੀ ਸਾਹਿਬ, ਸਾਲ ਦੋ ਸਾਲ ਦੇ ਵਿੱਚ ਰਹਿਰਾਸ ਸਾਹਿਬ ਨੂੰ ਵਿਚਾਰ ਲੈਂਦੇ।
ਬਿਲਕੁਲ, ਦੇਖੋ ਕੁਛ ਨਾ ਗੱਲਾਂ ਡਿਸਪਲਨ ਹੈ, ਇੱਕ ਨਾ ਇੱਕ ਯੂਨੀਫਾਰਮ ਹੁੰਦੀ ਹੈ। ਯੂਨੀਫਾਰਮ ਦਾ ਕੋਈ ਬੇਸ਼ੱਕ ਜੇ ਆਪਾਂ ਦੇਖੀਏ ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਪਰ ਯੂਨੀਫਾਰਮ ਫੌਜ ਦੇ ਵਿੱਚ ਪਤਾ ਲੱਗੇਗਾ ਕਿ ਯੂਨੀਫਾਰਮ ਪਾਈ ਹੋਈ ਹੈ ਕਿ ਫੌਜੀ ਹੈ। ਪੁਲਿਸ ਦੇ ਵਿੱਚ ਜਿਸ ਨੇ ਯੂਨੀਫਾਰਮ ਪਾਈ ਹੋਏਗੀ ਪਤਾ ਲੱਗੇਗਾ ਕਿ ਪੁਲਿਸ ਦਾ EMPLOYEE ਹੈ, ਪੁਲਿਸ ਮੁਲਾਜ਼ਮ ਹੈ, ਥਾਣੇਦਾਰ ਹੈ, ਹੌਲਦਾਰ ਹੈ ਜਾਂ ਸਿਪਾਹੀ ਹੈ। ਐਦਾਂ ਹੀ ਸਕੂਲ ਦੇ ਵਿੱਚ ਜਿਸ ਸਕੂਲ ਦੀ ਯੂਨੀਫਾਰਮ ਹੋਏਗੀ ਪਤਾ ਲੱਗੇਗਾ ਬੱਚਾ ਸਕੂਲ ਜਾ ਰਿਹਾ, ਤੇ ਹਰੇਕ ਸਕੂਲ ਦੀ ਯੂਨੀਫਾਰਮ ਡਿਫਰੈਂਟ ਹੋਏਗੀ, ਪਤਾ ਲੱਗੇਗਾ ਫਲਾਣੇ ਸਕੂਲ ਦਾ, ਫਲਾਣੇ ਸਕੂਲ ਦਾ। ਸਵੇਰੇ ਪੀਟੀ ਕਰਦੇ ਆ ਨਾ, ਪੀਟੀ ਕਰਨ ਦਾ ਇੱਕ ਮਕਸਦ ਹੈ ਕਿ ਬੱਚੇ ਨੇ ਤੰਦਰੁਸਤ ਰਹਿਣਾ, ਤਾਂ ਕਰਕੇ ਉਹਨੂੰ ਇਹ ਫਿਜ਼ੀਕਲ ਐਕਟੀਵਿਟੀ ਕਰਵਾਈ ਜਾਵੇ, ਇਹ ਜ਼ਰੂਰੀ ਹੈ। ਪ੍ਰੇਅਰ ਕਰਦੇ ਆ ਸਾਰੇ, ਜਦੋਂ ਸੰਗਤੀ ਰੂਪ ਦੇ ਵਿੱਚ ਸਵੇਰੇ ਸਕੂਲ 'ਚ ਪ੍ਰੇਅਰ ਹੁੰਦੀ ਹੈ, ਉਹਦਾ ਇੱਕ ਵਿਧੀ ਵਿਧਾਨ, ਇੱਕ ਸਿਧਾਂਤ ਹੈ ਕਿ ਇਹ ਜ਼ਰੂਰੀ ਹੈ ਕਿ ਤੁਸੀਂ ਪ੍ਰੇਅਰ ਕਰਕੇ ਰੱਬ ਨੂੰ ਧਿਆ ਕੇ, ਰੱਬ ਦੇ ਅੱਗੇ ਅਰਦਾਸ ਕਰਕੇ ਆਪਣੀ ਦਿਨਚਰਿਆ, ਆਪਣੀ ਰੋਜ਼ ਦੀ ਰੂਟੀਨ, ਆਪਣੀ ਡੇਲੀ ਜਿਹੜੀ ਪੜ੍ਹਾਈ ਹੈ ਸ਼ੁਰੂ ਕਰਨੀ ਹੈ। ਇਸੇ ਤਰੀਕੇ ਦੇ ਨਾਲ ਸਾਨੂੰ ਨਿਤਨੇਮ ਦਿੱਤਾ ਗਿਆ ਸੀ, ਹਰ ਸਿੱਖ ਨੇ ਨਿਤਨੇਮ ਕਰਨਾ ਹੈ।
ਬਿਲਕੁਲ।
ਨਿਤਨੇਮ ਕਰਕੇ ਤੁਸੀਂ ਜਪਜੀ ਸਾਹਿਬ ਦੇ ਨਾਲ ਤੁਹਾਡੀ ਦਿਨ ਦੀ ਸ਼ੁਰੂਆਤ ਹੋਵੇ, ਤੁਹਾਡੀ ਜਿਹੜੀ ਸੰਧਿਆ ਰਹਿਰਾਸ ਸਾਹਿਬ ਦੇ ਨਾਲ ਹੋਵੇ, ਤੁਹਾਡੀ ਜਿਹੜੀ ਰਾਤ ਹੈ ਕੀਰਤਨ ਸੋਹਲੇ ਦੇ ਨਾਲ ਪੜ੍ਹ ਕੇ ਤੁਹਾਡਾ ਦਿਨ ਦਾ ਹੋਵੇ। ਤੁਸੀਂ ਇਸ ਦੇ ਉੱਪਰ ਇਹਨੂੰ ਪੜ੍ਹ ਕੇ ਇੱਕ ਨਿਤਨੇਮ ਹੈ, ਇੱਕੋ ਯੂਨੀਫਾਰਮ ਸਾਨੂੰ ਦੇ ਦਿੱਤੀ ਨਿਤਨੇਮ ਦਾ ਵੀ ਡੇਲੀ ਦੀ ਇਹ ਪ੍ਰਕਿਰਿਆ ਤੁਹਾਡੀ।
ਜੀ।
ਅਸੀਂ ਉਸ ਤੋਂ ਅੱਗੇ ਵੀ ਜਾਣਾ ਸੀ, ਉਹਨੂੰ ਪੜ੍ਹਨਾ ਸੀ, ਵਿਚਾਰਨਾ ਵੀ ਸੀ ਕਿ ਜੋ ਅਸੀਂ ਪੜ੍ਹ ਰਹੇ ਹਾਂ ਇਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਵੀ ਕਰਨਾ ਹੈ। ਇਹਦੇ ਜਿਹੜੇ ਸ਼ਬਦ ਅਰਥ ਨੇ, ਜਿਹੜਾ ਇਹਦਾ ਕੇਂਦਰੀ ਭਾਵ ਹੈ, ਆਪਾਂ ਪੜ੍ਹਦੇ ਨਾ ਸਕੂਲ ਦੇ ਵਿੱਚ ਲਿਖਿਆ ਹੁੰਦਾ ਇੱਕ ਕਵਿਤਾ ਵਾ, ਕਵਿਤਾ ਦਾ ਕੀ ਹੈ ਜੀ, ਸਿਰਲੇਖ ਕੀ ਹੈ, ਇਹਦੇ ਵਿੱਚ ਲਿਖਿਆ ਕੀ ਹੈ, ਇਹਦਾ ਕੇਂਦਰੀ ਭਾਵ ਕੀ ਹੈ, ਜਿਹਨੂੰ ਸੈਂਟਰਲ ਆਈਡੀਆ ਕਹਿੰਦੇ ਆ।
ਸੈਂਟਰਲ ਆਈਡੀਆ।
ਉਹਦਾ ਐਦਾਂ ਹੀ ਗੁਰੂ ਸਾਹਿਬ ਦੇ ਵਿੱਚ ਜਿੰਨੇ ਸ਼ਬਦ ਨੇ, ਇਹ ਕਿਸ ਰਾਗ ਦੇ ਵਿੱਚ ਹੈ, ਇਹਦਾ ਕੇਂਦਰੀ ਭਾਵ ਕੀ ਹੈ, ਇਹ ਰਹਾਉ ਦੀ ਤੁਕ ਦਾ ਰਹਾਉ ਦਾ ਮਤਲਬ ਕੀ ਹੈ, ਰਹਾਉ ਦੀ ਤੁਕ ਤੋਂ ਬਾਅਦ ਸ਼ਲੋਕ ਦਾ ਕੀ ਮਤਲਬ ਹੈ, ਤੇ ਇਹਦੇ ਵਿੱਚ ਮੁੰਦਾਵਣੀ ਦਾ ਕੀ ਮਤਲਬ ਹੈ, ਕਿਹੜੇ ਕਿਹੜੇ ਰਾਗ ਨੇ, ਕਿਸ ਤਰੀਕੇ ਦੇ ਨਾਲ ਸਾਰਾ ਕੁਝ ਇਹ ਸਮਝਣ ਵਾਸਤੇ ਉਹਦੇ ਜੋ ਜੋ ਗੁਰੂ ਸਾਹਿਬ ਨੇ ਉਹਨਾਂ ਤੁਕਾਂ ਦੇ ਵਿੱਚ, ਉਹਨਾਂ ਦੇ ਵਿੱਚ ਗੱਲ ਕਹੀ ਗਈ ਹੈ, ਭਾਵੇਂ ਸਾਰਾ ਜਪਜੀ ਸਾਹਿਬ ਨੇ, ਜਾਪ ਸਾਹਿਬ ਹੈ ਜਾਂ ਪੰਜ ਬਾਣੀਆਂ ਨੇ, ਰਹਿਰਾਸ ਸਾਹਿਬ ਹੈ, ਉਹਨੂੰ ਸਮਝਣਾ ਸੀ, ਸਮਝ ਕੇ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ ਸੀ। ਭਾਵੇਂ ਰੋਜ਼ ਇੱਕ ਸ਼ਬਦ ਹੀ ਧਾਰਨ ਕਰਦੇ, ਭਾਵੇਂ ਮੂਲ ਮੰਤਰ ਹੀ ਕਰ ਲੈਂਦੇ, ਭਾਵੇਂ ਗੁਰਮੰਤਰ ਹੀ ਕਰ ਲੈਂਦੇ, ਆਪਣੇ ਤਰੀਕੇ ਦੇ ਨਾਲ ਉਹਨੂੰ ਜ਼ਿੰਦਗੀ ਦੇ ਵਿੱਚ ਹੌਲੀ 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 ਰੰਗ ਰਾਗਤ ਲਾਗਤ ਲਾਗਤ ਹੈ, ਤੇ ਫਿਰ ਰੰਗ ਆਪਣੇ ਆਪ ਚੜ੍ਹਦਾ ਸੀ। ਤੁਹਾਡੀ ਜ਼ਿੰਦਗੀ ਦੇ ਵਿੱਚ ਕਾਰ ਵਿਹਾਰ ਤੁਸੀਂ ਆਪਣੇ ਹੱਥਾਂ ਪੈਰਾਂ ਨਾਲ ਕਰਨਾ ਹੀ ਸੀ।
ਬਿਲਕੁਲ।
ਤੇ ਉਹਨੂੰ ਜ਼ਿੰਦਗੀ ਦੇ ਵਿੱਚ ਧਾਰਨ ਕਰਕੇ ਤੁਹਾਡੀ ਜ਼ਿੰਦਗੀ ਇੱਕ ਸਮੂਥਲੀ ਚੱਲਣੀ ਸੀ। ਤੁਹਾਨੂੰ ਪਤਾ ਲੱਗਣਾ ਸੀ ਮੈਂ ਕਿਸੇ ਨਾਲ ਮਾੜਾ ਨਹੀਂ ਕਰਨਾ। ਜੇ ਮੈਨੂੰ ਪ੍ਰਮਾਤਮਾ ਨੇ ਕੋਈ ਉੱਚ ਅਹੁਦਾ ਦਿੱਤਾ ਹੈ, ਕੋਈ ਚੰਗੀ ਪੋਸਟ ਦੇ ਉੱਪਰ ਦਿੱਤਾ ਹੈ, ਤਾਂ ਮੈਂ ਇਹਦੇ ਵਿੱਚ ਇਮਾਨਦਾਰੀ ਦੇ ਨਾਲ, ਸਹੀ ਤਰੀਕੇ ਦੇ ਨਾਲ ਮੈਂ ਕੰਮ ਕਰਨਾ, ਕਿਸੇ ਦਾ ਮਾੜਾ ਨਹੀਂ ਕਰਨਾ ਹੈਗਾ। ਤੇ ਜੇ ਮੈਂ ਕਿਤੇ ਜਾ ਰਿਹਾ, ਮੈਂ ਤੁਰ ਰਿਹਾ, ਮੇਰੀਆਂ ਅੱਖਾਂ ਤੋਂ, ਮੇਰੇ ਕੰਨ ਤੋਂ, ਮੇਰੇ ਨੱਕ ਤੋਂ, ਮੇਰੀ ਜ਼ਿਹਬਾ ਤੋਂ, ਮੇਰੇ ਸਰੀਰ ਤੋਂ ਕਿਸੇ ਦਾ ਮਾੜਾ ਨਾ ਹੋਵੇ। ਮੈਂ ਆਪਣੇ ਦੁਨੀਆ ਦੇ ਵਿੱਚ ਵਿਚਰਦੇ ਹੋਏ ਮੈਂ ਕਿਸੇ ਦਾ ਮਾੜਾ ਨਾ ਕਰ ਸਕਾਂ। ਮੈਂ ਦਸਾਂ ਨੌਹਾਂ ਦੀ ਕਿਰਤ ਕਰਾਂ, ਬੇਈਮਾਨੀ ਨਹੀਂ ਕਰਨੀ, ਇਮਾਨਦਾਰੀ ਦੇ ਨਾਲ, ਸਹੀ ਤਰੀਕੇ ਦੇ ਨਾਲ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੁ ਪਛਾਣੋ ਸੇ। ਮੈਂ ਮਿਹਨਤ ਕਰਨੀ ਹੈ, ਦਸਾਂ ਨੌਹਾਂ ਦੀ ਕਿਰਤ ਕਰਨੀ ਹੈ, ਜਿੱਥੇ ਆਪਣਾ ਪਰਿਵਾਰ ਪਾਲਣਾ ਹੈ, ਉਹਦੇ ਵਿੱਚੋਂ ਗੁਰੂ ਘਰ ਲਈ ਵੀ ਮੈਂ ਦਸਵੰਧ ਦੇਣਾ ਹੈ, ਉਹਦੇ ਵਿੱਚੋਂ ਮੈਂ ਗਰੀਬ ਗੁਰਬੇ ਦੀ ਸੇਵਾ ਵੀ ਕਰਨੀ ਹੈ, ਉਹਦੇ ਵਿੱਚੋਂ ਕੁਝ ਮੈਂ ਬੱਚੇ ਵੀ, ਬੇਸ਼ੱਕ ਤੁਸੀਂ ਹੋਰ ਨਾ ਕਿਤੇ ਦਵੋ, ਤੁਸੀਂ ਗਰੀਬ ਦੇ ਬੱਚੇ ਨੂੰ ਪੜ੍ਹਾ ਦਿਓ, ਤੁਹਾਨੂੰ ਯਾਦ ਰੱਖੇਗਾ। ਕਿਸੇ ਦੇ ਪੈਰਾਂ 'ਚ ਚੱਪਲਾਂ ਨਹੀਂ, ਚੱਪਲਾਂ ਲੈ ਦਿਓ। ਕਿਸੇ ਦੇ ਤਨ ਦੇ ਉੱਪਰ ਪਾਟਾ ਕੱਪੜਾ, ਉਹਨੂੰ ਕੱਪੜਾ ਲੈ ਦਿਓ। ਜੇ ਕੋਈ ਨਹੀਂ ਪੜ੍ਹ ਸਕਦਾ, ਉਹਨੂੰ ਕਿਤਾਬਾਂ ਲੈ ਦਿਓ। ਜਿਹਦੇ ਕੋਲ ਨਹੀਂ ਕਿਤਾਬਾਂ ਦੀ, ਜੇ ਕੋਈ ਭੁੱਖਾ ਵਿਲਕਦਾ, ਜਿਹਨੂੰ ਨਹੀਂ ਲੋੜ ਹੈਗੀ, ਲੋੜ ਹੈ, ਉਹਨੂੰ ਤੁਸੀਂ ਅਨਾਜ ਦੇ ਦਿਓ, ਉਹਨੂੰ ਖਾਣ ਨੂੰ ਦੇ ਦਿਓ। ਇਹ ਤੁਹਾਡੀ ਸਭ ਤੋਂ ਵੱਡੀ, ਇਹੀ ਸਿੱਖੀ ਹੈ, ਹੋਰ ਸਿੱਖੀ ਹੈ ਕੀ ਹੈ? ਇਹ ਗੁਰਸਿੱਖੀ ਹੈ, ਇਹ ਸਭ ਤੋਂ ਵੱਡੀ ਸਿੱਖੀ ਹੈ ਜੀ।